ਅੱਜ ਆਪਾਂ ਰਾਜਮਾ ਦੀ ਸਬਜ਼ੀ ਬਣਾਉਂਦੇ ਆ। ਇਹ ਆਪਾਂ ਰਾਜਮਾ ਨਾ ਭਿਉਂ ਕੇ ਰੱਖ ਲਏ ਸੀਗੇ। ਆ ਦੇਖੋ, ਇਦਾਂ ਇੰਨੇ ਫੁੱਲ ਗਏ ਇਹ। ਇਹ ਉਬਾਲੇ ਨਹੀਂ ਹੈਗੇ, ਇਦਾਂ ਹੀ ਪਏ ਆ, ਇਹ ਭਿੱਜੇ ਹੋਏ ਆ। ਤੇ ਇੱਧਰ ਆਪਾਂ ਲਸਣ, ਪਿਆਜ਼, ਅਦਰਕ, ਟਮਾਟਰ ਵਗੈਰਾ ਇਹਨੂੰ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ। ਹੁਣ ਆਪਾਂ ਇੱਧਰ ਕੁੱਕਰ ਰੱਖ ਲਿਆ ਤੇ ਕੁੱਕਰ ਦੇ ਵਿੱਚ ਆਪਾਂ ਪਾਉਂਦੇ ਆ ਸਰੋਂ ਦਾ ਤੇਲ। ਇਹਦੇ ਨਾਲ ਹੀ ਆਪਾਂ ਪਾਵਾਂਗੇ ਤੇਜ ਪੱਤਾ, ਇੱਕ ਵੱਡੀ ਇਲਾਇਚੀ ਤੇ ਇਹ ਹੈਗੀ ਦਾਲਚੀਨੀ ਦਾ ਟੁਕੜਾ, ਇਹ ਵੀ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਨਾਲ ਹੀ ਆਪਾਂ ਹਿੰਗ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਇਹ ਜਿਹੜਾ ਮਸਾਲਾ ਇਹ ਪਾ ਦਿੰਦੇ ਆ ਕੁੱਟਿਆ ਹੋਇਆ। ਇਸ ਤਰ੍ਹਾਂ ਹੀ ਨਾ ਆਪਾਂ ਇਹਨੂੰ ਭੁੰਨ ਲਾਂਗੇ। ਅੱਗ ਥੋੜ੍ਹੀ ਜਿਹੀ ਘੱਟ ਕਰ ਦਾਂਗੇ, ਹਲਕੀ ਅੱਗ ਤੇ ਭੁੰਨਾਂਗੇ, ਨਹੀਂ ਤਾਂ ਨਾ ਕਈ ਵਾਰੀ ਮਸਾਲਾ ਮੱਚ ਜੇ ਤਾਂ ਫਿਰ ਉਹ ਸਬਜ਼ੀ ਦਾ ਟੇਸਟ ਨਹੀਂ ਆਉਂਦਾ ਗਾ। ਇਸ ਤਰ੍ਹਾਂ ਹੀ ਆਪਾਂ ਇਹਨੂੰ ਭੁੰਨੀ ਚੱਲਾਂਗੇ। ਇਸ ਤਰ੍ਹਾਂ ਹੀ ਨਾ ਆਪਣਾ ਇਹ ਮਸਾਲਾ ਹੁਣ ਮਹਿਕ ਆਉਣ ਲੱਗ ਗਈ ਇਹਦੀ, ਭੁੰਨੀ ਜਾਂਦਾ। ਤੇ ਇੱਧਰ ਆਪਾਂ ਜਿਹੜਾ ਇਹ ਮਸਾਲਾ ਪਾਇਆ ਇੱਧਰ ਸੁੱਕਾ, ਇਹ ਹੈਗਾ ਨਮਕ, ਕਿਚਨ ਕਿੰਗ ਮਸਾਲਾ, ਹਲਦੀ ਪਾਊਡਰ ਆ ਤੇ ਇਹ ਹੈਗਾ ਧਨੀਆ ਪਾਊਡਰ ਤੇ ਲਾਲ ਮਿਰਚ ਪਾਊਡਰ। ਇਹ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਤੇ ਇਹਨੂੰ ਨਾ ਮੈਂ ਇਸੇ ਦੇ ਵਿੱਚ ਹੀ ਪਾ ਲੂੰਗੀ, ਜਿਹਦੇ ਵਿੱਚ ਆਪਾਂ ਪਿਆਜ਼ ਕੀਤਾ ਸੀ ਨਾ, ਇਹਦੇ ਵਿੱਚ ਹੀ ਪਾ ਲੂੰਗੀ। ਇਹਦੇ ਵਿੱਚ ਪਾ ਕੇ ਤੇ ਫਿਰ ਇਹਨੂੰ ਮੈਂ ਪਾਣੀ ਪਾਉਂਗੀ। ਸਿੱਧਾ ਨਾਲ ਹੀ ਨਹੀਂ ਮੈਂ ਇਹਨੂੰ ਤੜਕੇ 'ਚ ਪਾਉਂਦੀ ਹੁੰਦੀ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਮਸਾਲਾ ਪਾਉਂਦੇ ਆ ਨਾ, ਇੱਕ ਤਾਂ ਮਸਾਲਾ ਫੁੱਲ ਜਾਂਦਾ ਤੇ ਦੂਸਰੇ ਨੰਬਰ ਤੇ ਨਾ ਤਾਂ ਮਸਾਲਾ ਮੱਚਦਾ ਜਦੋਂ ਆਪਾਂ ਉਹਦੇ ਵਿੱਚ ਪਾਉਂਦੇ ਆ, ਤੇ ਇਹਦੀ ਮਹਿਕ ਬਹੁਤ ਸੋਹਣੀ ਆਉਂਦੀ ਆ। ਤੇ ਜਿਹੜੀ ਸਬਜ਼ੀ ਆਪਾਂ ਵੈਸੇ ਮਸਾਲਾ ਭੁੰਨ ਕੇ ਬਣਾਉਂਦੇ ਨਾ, ਉਹਦੇ ਨਾਲੋਂ ਕਿਤੇ ਗੁਣਾ ਜ਼ਿਆਦਾ, ਇਹ ਕਈ ਗੁਣਾ ਜ਼ਿਆਦਾ ਨਾ ਸਬਜ਼ੀ ਟੇਸਟ ਬਣਦੀ ਹੈ। ਮੇਨ ਚੀਜ਼ ਹੈਗੀ ਹੈ ਕਿ ਇਹਦੀ ਭੁਨਾਈ ਕਰਨੀ। ਤੇ ਆਪਣਾ ਨਾ ਇਹ ਪਿਆਜ਼ ਵਗੈਰਾ ਸਾਰਾ ਵਧੀਆ ਭੁੰਨਿਆ ਗਿਆ। ਤੇ ਹੁਣ ਆਪਾਂ ਨਾ ਇਹ ਜਿਹੜਾ ਮਸਾਲਾ ਆਪਾਂ ਇਹਨੂੰ ਪਾਣੀ ਦੇ ਵਿੱਚ ਘੋਲਿਆ, ਇਹਨੂੰ ਪਾਵਾਂਗੇ ਵਿੱਚ।
ਫਿਰ ਫਿਰ ਇਹਨੂੰ ਇਹਨੂੰ ਪਾਣੀ ਪਾ ਕੇ ਆਪਾਂ ਇਹਦੀ ਫੇਰ ਭੁਨਾਈ ਕਰਾਂਗੇ। ਮੇਨ ਚੀਜ਼ ਮਸਾਲੇ ਤੇ ਹੀ ਆ ਜਾਂਦੀ ਆ ਵੀ ਤੁਸੀਂ ਕਿੱਦਾਂ ਮਸਾਲਾ ਪਾਉਂਦੇ ਆ, ਕਿਹੜੇ ਢੰਗ ਨਾਲ ਪਾਉਂਦੇ ਆ, ਤੇ ਮਸਾਲੇ ਤੇ ਮੇਨ ਆ ਜਾਂਦੀ ਹੈ ਚੀਜ਼। ਪਹਿਲਾਂ ਤਾਂ ਆਪਣੇ ਇਸ ਤਰ੍ਹਾਂ ਹੁੰਦਾ ਸੀ ਨਾ ਕਿ ਨੂਣ ਮਿਰਚ ਪਾਇਆ, ਪਿਆਜ਼ ਲਸਣ ਭੁੰਨਿਆ ਪਾਇਆ ਤੇ ਬਸ ਉਹਦੇ ਨਾਲ ਵਿੱਚ ਹੀ ਮਸਾਲੇ ਪਾ ਦਿੰਦੇ ਆ, ਕਈ ਵਾਰੀ ਉਹ ਮੱਚ ਜਾਂਦੇ ਆ। ਜਦੋਂ ਆਪਾਂ ਇਸ ਤਰ੍ਹਾਂ ਪਾਉਂਦੇ ਆ ਤਾਂ ਮਸਾਲੇ ਆ ਪੂਰੇ ਵਿੱਚ ਰਸ ਜਾਂਦੇ ਆ ਤੇ ਚੰਗੀ ਤਰ੍ਹਾਂ ਇਹ ਫੁੱਲ ਜਾਂਦੇ ਆ ਤੇ ਇਹਦੀ ਮਹਿਕ ਉਦੋਂ ਹੀ ਉਸੇ ਟਾਈਮ ਹੀ ਆਉਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਹੀ ਹੁਣ ਨਾ ਆਪਾਂ ਇਹ ਭੁੰਨੀ ਚੱਲਾਂਗੇ। ਆ ਦੇਖੋ, ਇਹ ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ, ਬਿਲਕੁਲ ਵਧੀਆ ਤਰ੍ਹਾਂ ਤਰੀਕੇ ਨਾਲ ਭੁੰਨਿਆ ਗਿਆ। ਤੇ ਇਹਦੇ ਵਿੱਚ ਨਾ ਆਪਾਂ ਮੇਰਾ ਮੇਰਾ ਬੇਟਾ ਆਲੂ ਮੰਗਦਾ ਹੁੰਦਾ ਵਿੱਚ ਹਰੇਕ ਸਬਜ਼ੀ ਦੇ ਵਿੱਚ, ਜਿਵੇਂ ਰਾਜਮਾ ਹੋ ਗਏ, ਛੋਲੇ ਹੋ ਗਏ, ਕਾਲੇ ਛੋਲੇ ਹੋ ਗਏ, ਚਿੱਟੇ ਹੋ ਗਏ, ਉਹਨਾਂ ਦੇ ਵਿੱਚ। ਇਸ ਕਰਕੇ ਮੈਂ ਇਹ ਦੋ ਆਲੂ ਕੱਟ ਕੇ ਪਾਤੇ। ਇਹਨੂੰ ਵੀ ਆਪਾਂ ਵਿੱਚ ਹਿਲਾ ਦਿੰਦੇ। ਤੇ ਇਹ ਵਾਲੇ ਜਿਹੜੇ ਆਪਣੇ ਹੈਗੇ ਆ ਛੋ ਇਹ ਵਾਲੇ ਰਾਜਮਾ, ਇਹ ਆਪਾਂ ਉਬਾਲੇ ਨਹੀਂ ਹੈਗੇ, ਇਹ ਆਪਾਂ ਇਸੇ ਤਰ੍ਹਾਂ ਹੀ ਪਾਏ ਆ। ਤੇ ਇਹਦੀਆਂ ਸੀਟੀਆਂ ਆਪਾਂ ਵੱਧ ਮਰਾ ਦਿਆਂਗੇ ਤੇ ਜਲਦੀ ਬਣ ਜਾਊਗਾ। ਇਹ ਨਹੀਂ ਹੈਗਾ ਕਿ ਆਪਾਂ ਪਹਿਲਾਂ ਉਬਾਲਾਂਗੇ ਫਿਰ ਫਿਰ ਉਹਨੂੰ ਤੜਕਾ ਲਾਵਾਂਗੇ। ਇਸੇ ਤਰ੍ਹਾਂ ਬਹੁਤ ਟੇਸਟੀ ਸ਼ਾਰਟਕਟ ਤਰੀਕੇ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਆ। ਮੈਂ ਤਕਰੀਬਨ ਜਿਵੇਂ ਸਵੇਰੇ ਸਵੇਰੇ ਬਣਾਉਂਦੀ ਆ ਨਾ, ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਆ। ਸਵੇਰੇ ਲਾਇਆ ਤੜਕਾ, ਲਾ ਕੇ ਸਾਰਾ ਕੁਝ ਪਾਤਾ ਵਿੱਚ ਤੇ ਉਸ ਤੋਂ ਬਾਅਦ ਇਹਦੀਆਂ ਸੀਟੀਆਂ ਵਿਸਲਾਂ ਵਜਾ ਦਿੰਨੀ ਆ ਤੇ ਤੁਹਾਨੂੰ ਐ ਨਹੀਂ ਪਤਾ ਲੱਗਦਾ ਵੀ ਤੁਸੀਂ ਪਹਿਲਾਂ ਉਬਾਲੇ ਆ ਜਾਂ ਨਹੀਂ ਉਬਾਲੇ। ਮੈਂ ਕਦੇ ਨਹੀਂ ਉਬਾਲੇ ਗੇ, ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਆ, ਛੋਲੇ ਵੀ, ਰਾਜਮਾ ਵੀ, ਤੇ ਬਹੁਤ ਟੇਸਟੀ ਬਣ ਜਾਂਦੇ ਆ। ਹੁਣ ਇਹਦੇ ਵਿੱਚ ਇੰਨਾ ਹੈਗਾ ਕਿ ਆਪਾਂ ਪਾਣੀ ਵੱਧ ਪਾਵਾਂਗੇ, ਕਿਉਂਕਿ ਆਪਾਂ ਸੀਟੀਆਂ ਵੱਧ ਮਰਾਵਾਂਗੇ ਤਾਂ ਪਾਣੀ ਵੀ ਵੱਧ ਪਾਉਣਾ, ਉਹਨੇ ਉਬਲਣਾ ਵੀ ਆ। ਬਸ ਹੁਣ ਨਾ ਆਪਾਂ ਇਹਨੂੰ ਬੰਦ ਕਰ ਦਿੰਨੇ ਆ ਤੇ ਇਹਦੀਆਂ ਵਿਸਲਾਂ ਸੱਤ ਤੋਂ ਅੱਠ ਮਰਾਵਾਂਗੇ ਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਕਿ ਬਣ ਗਿਆ ਕਿ ਨਹੀਂ ਬਣਿਆ। ਜੇ ਲੋੜ ਹੋਈ ਤਾਂ ਆਪਾਂ ਇੱਕ ਅੱਧੀ ਹੋਰ ਵਿਸਲ ਵਜਾਵਾਂਗੇ, ਨਹੀਂ ਤਾਂ ਬਸ ਇਸੇ ਨਾਲ ਹੀ ਬਣ ਜਾਊਗਾ। ਲਓ ਜੀ, ਆਪਣੀਆਂ ਨਾ ਪੰਜ ਤੋਂ ਛੇ ਸੀਟੀਆਂ ਵੱਜ ਗਈਆਂ। ਲਓ ਜੀ, ਆਪਣੀ ਭਾਫ ਨਾ ਜਮਾਂ ਨਿਕਲ ਗਈ ਇਹਦੇ ਵਿੱਚੋਂ। ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ। ਆਹ ਦੇਖੋ, ਆਪਣੀ ਸਬਜ਼ੀ ਬਹੁਤ ਵਧੀਆ ਬਣੀ ਆ। ਆਹ ਦੇਖੋ, ਇਹ ਆਪਾਂ ਛੇ ਤੋਂ ਸੱਤ ਸੀਟੀਆਂ ਮਰਵਾਈਆਂ ਤੇ ਆਲੂ ਤਾਂ ਬਣਨੇ ਬਣਨੇ ਸੀ ਤੇ ਆ ਰਾਜਮਾ ਬਹੁਤ ਹੀ ਵਧੀਆ ਬਣੇ ਹਨ। ਆਹ ਦੇਖੋ, ਬਿਲਕੁਲ ਫਿਸਦੇ ਆ ਇਸ ਤਰ੍ਹਾਂ ਤੇ ਬਹੁਤ ਜਲਦੀ ਬਣ ਜਾਂਦੀ ਸਬਜ਼ੀ ਇਦਾਂ ਵੀ ਪਹਿਲਾਂ ਆਪਾਂ ਨੂੰ ਉਬਾਲਣ ਦੀ ਲੋੜ ਹੀ ਨਹੀਂ ਪੈਂਦੀ। ਇਸੇ ਤਰ੍ਹਾਂ ਹੀ ਤੜਕਾ ਲਾ ਕੇ ਤੇ ਬਣਾ ਲਏ ਤਾਂ ਜਲਦੀ ਬਣ ਜਾਂਦੀ ਹੈ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ।